ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਬਤਾਊਆਂ ਦੇ ਬੂਟਿਆਂ 'ਚ ਆਪਾਂ ਨੇ ਜਿਹੜੇ ਟਰੈਪਸ ਲਾਏ ਸੀਗੇ, ਕੁਝ ਦਿਨ ਹੋ ਗਏ ਨੇ, ਤੇ ਅੱਜ ਆਪਾਂ ਦੇਖਣ ਆਏ ਸੀ ਵੀ ਇਹ ਕੁਝ ਕੰਮ ਕਰਦੇ ਆ ਜਾਂ ਨਹੀਂ। ਤੇ ਇਹਦੇ ਵਿੱਚ ਕਾਫੀ ਐ ਵਿੱਚ ਮੱਖੀਆਂ ਮੱਛਰ ਕਾਫੀ ਆਏ ਨੇ, ਤੇ ਸ਼ੂਟ ਔਰ ਜਿਹੜੀ ਸੁੰਡੀ ਹੁੰਦੀ ਆ, ਆਹ ਦੇਖੋ ਚਿੱਟੀ ਜੀ ਤਿਤਲੀ ਜੀ, ਇਹ ਵੀ ਕਾਫੀ ਹੈਗੇ ਨੇ ਵਿੱਚ ਇਸ। ਤੇ ਇਹ ਆਪਣਾ ਕੰਮ ਕਰਨਾ ਇਹਨਾਂ ਨੇ ਸਟਾਰਟ ਕਰ ਚੁੱਕੇ ਨੇ, ਤੇ ਹੌਲੀ ਹੌਲੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮਤਲਬ ਕਿ ਕੰਟਰੋਲ ਕਾਫੀ ਵਾਧੂਗਾ ਲੱਗਦਾ। ਤੇ ਫਿਲਹਾਲ ਆਪਾਂ ਨੂੰ ਕੁਛ ਰਿਜ਼ਲਟ ਮਿਲ ਰਿਹਾ। ਤੇ ਹੁਣ ਆਪਾਂ ਇਹਨਾਂ ਦਾ ਪਾਣੀ ਚੇਂਜ ਵੀ ਕਰ ਦਾਂਗੇ, ਪਾਣੀ ਖਰਾਬ ਹੋ ਗਿਆ, ਪਾਣੀ ਚੇਂਜ ਕਰਕੇ ਦੁਬਾਰਾ ਪਾਣੀ ਭਰ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਥੋੜ੍ਹਾ ਸਟੀਕਰ ਜਾਂ ਵੈਜੀਟੇਬਲ ਆਇਲ ਜਾਂ ਫਿਰ ਸ਼ੈਂਪੂ ਵਗੈਰਾ ਕੁਛ ਪਾ ਦੇ, ਜਾਂ ਜੋ ਪਾਣੀ ਪਤਲਾ ਹੋ ਜਾਵੇ, ਤਾਂ ਜੋ ਇਹਦੇ ਉੱਤੇ ਆ ਕੇ ਜਦੋਂ ਬੈਠਣ ਲੱਗਦੀ ਹੈ ਮੱਖੀ ਵਿੱਚੇ ਹੀ ਡੁੱਬ ਕੇ ਖਤਮ ਹੋ ਜਾਵੇ। ਤੇ ਐਟ the and ਕਿਵੇਂ ਰਹੂਗਾ ਉਹ ਵੀ ਤੁਹਾਨੂੰ ਦੱਸਾਂਗੇ ਵੀ ਜਿਹੜਾ ਇਹ ਆਪਾਂ ਟਰੈਪਸ ਲਾਏ ਇਹਦਾ ਕਿੰਨਾ ਕੁ ਫਾਇਦਾ ਹੋਇਆ। ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।